ਲਓ ਬਾਈ, ਆਪਾਂ ਤੇ ਚੋਏ ਚ
ਬਾਲਟੀ ਭਰ ਕੇ ਸਾਫ਼ ਪਾਣੀ ਪਾ ਦੇ।
ਤਾਰੀ ਕਾ ਪਾ ਦੀ ਅੱਜ ਚੋਏ ਚ ਵੀ ਲਾਸਟ ਰੇਹ। ਤਾਰੀ ਕਾ ਤਾਂ ਬਸ ਪੰਜ ਜਣੇ ਥੇ ਬਾਈ, ਇੱਕ ਇੱਕ ਥੈਲਾ ਆਇਆ ਪੰਜ ਜਣਿਆਂ ਨੂੰ। ਬਸ ਘੰਟਾ ਇੱਕ ਲੱਗਿਆ, 6, 6:15 ਵੱਜ ਗਏ, ਕੰਮ ਗਿਆ ਨਿਬੜ।
ਨਿਬੜ ਗਿਆ ਹੋਰ।
ਹੋਰ।
ਉਹ ਮੈਂ ਕੱਲ੍ਹ ਨੂੰ ਉਧਰ ਕੰਮ ਹੈ ਆਪਾਂ ਨੂੰ।
ਹੋਰ।
ਉੱਥੇ ਮਿਲ ਗਿਆ ਸਾਰਾ ਦਿਨ ਮਿਲ ਗਿਆ, ਲੱਗਿਆ ਤਾਂ 2 ਘੰਟੇ।
ਸਾਰਾ ਦਿਨ ਫੁੱਟ ਜਾਏਗਾ।
ਸਾਰਾ ਦਿਨ ਲੱਗ ਗਿਆ, ਆਥਣ ਹੋ ਗਿਆ ਦੇਖਾ।
ਸਾਰਾ ਦਿਨ ਫੁੱਟ ਜਾਏਗਾ ਕੱਲ੍ਹ ਨੂੰ।
ਸਾਰਾ ਦਿਨ ਫੁੱਟ ਜਾਏਗਾ, ਮੈਂ ਹੁਣ ਰੇਹ ਕਾ ਨਿਬੜ ਗਿਆ।
ਹੋਰ ਬਾਈ, ਕੱਲ੍ਹ ਨੂੰ ਮੈਨੂੰ ਕੰਮ ਆ।
ਹੁਣ ਇੱਕ ਜਾ ਕੇ ਵੱਟ ਜੀ ਬੰਨਣ ਵਾਲੀ।
ਸ਼ਾਮ ਨੂੰ ਫਿਰ ਮਾਨ ਮੇੜੇ ਦੀਆਂ ਰੇਹ ਕਾ।
ਇੱਕ ਵੱਟ ਬੰਨਣ ਵਾਲੀ ਹੈ ਹੁਣ।
ਹੋਰ।
ਉਹ ਮੈਂ ਮਿੱਟੀ ਲਾ ਦਾਂ ਵੱਟ ਕੇ।
ਹੋਰ ਬਾਈ, ਤਾਰੀ ਕਾ ਰਹਿ ਰਿਹਾ ਕਿੱਲਾ ਅਜੇ ਚਰੀ ਵਾਲਾ ਲਾਣ ਵਾਲਾ।
ਹੋਰ।
ਬਸ ਚਰੀ ਕੇ ਕੱਲ, ਤਾਰੀ ਕੱਲ ਨਿਬੜੀ ਚਰੀ ਕੀ, ਪਰਸੋਂ ਵਾਲੀ।
ਪੌਦ ਖੜੀ ਹੈ, ਤਿਆਰ ਆ ਪੌਦ। ਆ ਉਹਨਾਂ ਨੂੰ ਕਹਿ ਦਾਂ ਕੱਲ੍ਹ ਨੂੰ ਜਾਂ ਪਾਣੀ ਛੱਡਦੀ ਆ, ਉਹਦੀ ਕਹਿ ਦਾਂ ਪੱਟ ਲਓ।
ਕਿਸਕੋ ਲਈ ਹੈ?
ਪੌਦ ਤਾਂ ਉੱਥੇ ਨਾ ਆਪਣਾ ਮਿੱਤਰ ਹੈ, ਉਸਕੇ ਖੜੀ ਹੈ।
ਚੱਲ ਵਧੀਆ ਹੈ। ਕਿਹੜੀ ਹੈ?
1847।
1847। 1847 ਦਾ ਟਾਈਮ तो ਹੋਇਆ ਨਹੀਂ ਥੋੜਾ ਜਿਹਾ?
ਨਾ।
ਊਸ਼ਾ ਜਨਾ ਟਾਈਮ ਲੈ ਜਾ। ਹੋਰ।
ਚੱਲ ਨੂੰ ਇਸ ਨਾਲ ਵੱਢ, ਇਸ ਨਾਲ।
ਆ ਨੂੰ ਵੀ ਚੱਲ ਮਿਲ ਗਈ।
ਬਰਸੀਨ ਇੱਧਰ ਚਰੀ ਵਾਲੇ ਮੈਂ ਬੀਜਾਂ ਮੱਖਣ ਕਿਆਰਾ।
ਉਰਲੇ ਚ।
ਉਹ ਮਾਰਾ ਕਿੱਲਾ ਖਰਾਬ ਹੋਵਾ ਜੀਰੀ ਕਾ। ਛੇਤਾ ਹੋ ਜਾਏ।
ਉਰਲੇ ਚ ਬੀਜਿਆ ਕਰ।
ਉਰਲੇ ਮੈਂ ਚਰੀ।
ਹਾਂ, ਨਾ ਬਾਹਰੇ ਰੱਖ ਦੇ, ਬਾਬੇ ਵਾਲੇ ਚ ਬੀਜਿਆ ਕਰ।
ਬਾਬੇ ਵਾਲੇ ਮੈਂ ਇੱਕ ਕਿਆਰਾ ਬਰਸੀਨ ਕਹੋ।
ਹਾਂ। ਆਹੋ, ਰੱਖ ਦੇ ਉਧਰ।
ਉਰੇ ਵਾਲੀ ਪੌਦ ਉਰੇ ਬੀਜੇ। ਉੱਥੇ ਵਾਲੇ ਖੇਤ ਨੂੰ ਇੱਕ ਕਿਆਰਾ ਬਰਸੀਨ ਕਹੋ, ਉੱਥੇ ਪੌਦ ਬੀਜੇ ਮਰੀ।
ਬਾਬੇ ਵਾਲੇ ਕਿੱਲੇ ਚ ਬੀਜਿਆ ਕਰ, ਲੋੜੇ ਨਹੀਂ ਬਸ।
ਇੱਕ ਕਿਆਰਾ ਉਧਰ ਮੱਕੀ ਦਾ ਬੀਜ ਲਿਆ ਕਰਾਂਗੇ। ਤੂੰ ਉਧਰ ਨੂੰ ਜਦ ਨੂੰ ਲੱਗੇ ਜੀਰੀ, ਉਧਰ ਨੂੰ ਵੱਢ ਲੈ, ਉਸੇ ਨੂੰ ਲਾ ਦੇ।
ਡੱਬਾ ਲਿਆ ਰੇ। ਨਹੀਂ ਪਾਣੀ ਦਾ ਭਰ ਕੇ ਇੱਕ।
ਉਹਨੂੰ ਵੱਢ, ਇੱਧਰ ਕਿੱਲਾ ਨਾਲ ਕੀ ਨਾਲ ਬੀਜ ਦੇ, ਆਪਾਂ ਨੂੰ ਇਹ ਕਰੀਆਂ ਲੇਟ ਆ ਚਰੀ ਨੂੰ।
ਤਾਂ ਥਾਰੇ ਵੀ ਚਾਰ ਪਈਆਂ ਰੇ ਨਹੀਂ?
ਤਿੰਨ।
ਹਾਂ, ਤਾਰੀ ਕਾ ਤਿੰਨ ਪੈ ਗਈਆਂ ਬਈ। ਮੰਨ ਤਾਂ ਚਾਰ ਚਾਰ ਪਾ ਦੀਆਂ।
ਹੁਣ ਕੱਖ ਕੱਢ ਦਾਂਗੇ ਜਿਹੜਾ ਉਰੇ ਮਾੜਾ ਮੋਟਾ ਪੇਡਾ।
ਨਾ, ਚਾਰ ਆ।
ਪੰਜ ਪਈਆਂ।
ਚਾਰ, ਚਾਰ, ਚਾਰ।
ਉਹ ਪੰਜ ਪਈਆਂ।
ਉਹ ਚਾਰ ਪਈਆਂ ਖਸਮ।
ਯਾਰ, ਕਸੀ ਅੰਦਰ ਧਰ ਦੀ ਸੇ ਵੀ ਹੁਣ।
ਪੰਜਵੀਂ ਰੇ।
ਉਹ ਰਾਮਾ ਤੋਂ ਮਰੀਆ ਝੂਠਾ। ਰਾਮਾ ਤੋਂ ਗੱਪ ਮਰੀ ਜਾ। ਚਾਰ ਪਈਆਂ। ਚਾਰ ਤਾਰੀ ਹੋਰ ਕੇ ਪੈ ਗਈਆਂ, ਚਾਰ ਮਾਰਾ ਪੈ ਗਈਆਂ।
ਮਾਰਾ ਤਿੰਨ।
ਲੈ ਬਈ, ਆਪਣਾ ਪੇਜ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਆ ਕਰੋ। ਜਿਹੜੇ ਆਪਣੇ ਵੀਡੀਓ ਨੂੰ ਬਈ ਦੇਖੇ, ਉਹਨਾਂ ਨੂੰ ਦਿਲੋਂ, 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 ਦਿਲੋਂ ਧੰਨਵਾਦ। ਲਾਈਕ, ਸ਼ੇਅਰ ਕਰਿਆ ਆਪਣੀ ਵੀਡੀਓ ਨੂੰ ਬਾਈ।